ਤੇ ਹੁਣ ਮਨਿੰਦਰ ਡੈਡੀ ਨੇ ਤੁਹਾਨੂੰ ਦੱਸਿਆ ਹੀ ਸੀ, ਛੋਟੀ ਜਿਹੀ ਪਾਰਟੀ ਰੱਖੀ ਆ।
ਉੱਚ
ਚਲੋ ਇਹ ਵੀ ਮੌਕਾ ਕਦੇ ਕਦੇ ਆਉਂਦਾ ਜਦ ਵੀ ਮਾਂ ਬਾਪ ਸਾਡਾ ਹਰ ਛੋਟਾ ਬੜਾ ਦੁੱਖ ਵੀ ਦੇਖਦੇ ਨੇ ਤੇ ਖੁਸ਼ੀ ਵੀ ਸਾਡੀ ਮਨਾਉਂਦੇ ਨੇ, ਤੇ ਸਾਡੇ ਵੀ ਫਰਜ਼ ਬਣਦੇ ਆ।
ਹੂੰ
ਜੋ ਵੀ ਮਾਵਾਂ ਨੇ ਜਿਹੜੀਆਂ ਵੀ ਸਾਡੀਆਂ ਹੈਗੀਆਂ, ਚਾਹੇ ਪੇਕਿਆਂ ਵਾਲੀ ਚਾਹੇ ਸਹੁਰਿਆਂ ਵਾਲੀ, ਵੀ ਸਭ ਦਾ ਅਸੀਂ ਕਰੀਏ, ਕਿਉਂਕਿ ਉਹਨਾਂ ਨੇ ਵੀ ਸਾਨੂੰ ਜਨਮ ਦਿੱਤਾ। ਗਾਹਾਂ ਇੱਧਰ ਅਸੀਂ ਆਏ ਆ, ਇੱਧਰ ਵੀ ਵਿਆਹ ਕੇ ਲੈ ਕੇ ਆਏ ਨੇ ਮੈਨੂੰ, ਹਨਾ, ਤੇ ਇੱਧਰ ਵੀ ਇੱਧਰਲੀ ਜ਼ਿਆਦਾ ਹੋ ਗਈ, ਹੁਣ ਉੱਧਰਲੀ ਘੱਟ ਹੋ ਗਈ ਮਾਂ। ਕਿਉਂਕਿ ਦੇਖੋ ਇੱਕ ਮਾਂ ਜਨਮ ਦਿੰਦੀ ਹੈ, ਦੂਜੀ ਮਾਂ ਸੰਭਾਲਦੀ ਹੈ, ਹਨਾ। ਵੀ ਮਾਵਾਂ ਦੋ ਜ਼ਿੰਦਗੀ 'ਚ ਜ਼ਰੂਰੀ ਨੇ। ਤੇ ਛੋਟਾ ਜਿਹਾ ਅਸੀਂ ਕਰਨਾ ਸੈਲੀਬ੍ਰੇਟ, ਵੀ ਕਹਿੰਦੇ ਛੋਟੀ ਜਿਹੀ ਖੁਸ਼ੀ ਮਨਾਉਣੀ। ਮੰਮੀ ਤਾਂ ਕਹਿੰਦੀ ਰਹਿਣ ਦਿਓ, ਮੇਰੀ ਉਮਰ ਆ ਹੁਣ ਐ ਨਹੀਂ, ਤੁਹਾਡੀ ਉਮਰ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਮਾਵਾਂ ਦੀ ਉਮਰ ਕੋਈ ਨਹੀਂ ਹੁੰਦੀ ਕਿਸੇ ਦੀ ਵੀ, ਠੀਕ ਹੈ ਨਾ। ਹੁਣ ਜਦ ਉਹ ਸਮਾਂ ਹੈ ਨਹੀਂ ਸੀ ਜਦ ਕਰਦੇ, ਹੁਣ ਸਮੇਂ ਨਾਲ ਸਮੇਂ ਨਾਲ ਬਦਲਣਾ ਚਾਹੀਦਾ, ਥੋੜ੍ਹਾ ਬਹੁਤਾ ਬਦਲਣਾ ਪੈਂਦਾ।
ਹੂੰ ਹਾਂ, ਸਮੇਂ ਨਾਲ ਸਾਰਾ ਕੁਝ ਬਦਲਣਾ ਪੈਂਦਾ,
ਤੇ ਅਸੀਂ ਜ਼ਿਆਦਾ ਨਹੀਂ ਕਰਦੇ, ਨਾ ਅਸੀਂ ਅੱਗੇ ਕਰਦੇ ਹਾਂ। ਇਹ ਕੋਈ ਐ ਵੀ ਨਹੀਂ ਵੀ ਅਸੀਂ ਦਿਖਾਵਾ ਕਰਨ ਲੱਗੇ ਹਾਂ ਨਾ। ਚਲੋ ਕੋਈ ਸਮਾਂ ਹੁੰਦਾ ਵੀ ਇੰਨੇ ਦੁੱਖ ਕੱਟੇ ਹੁੰਦੇ ਜ਼ਿੰਦਗੀ ਵਿੱਚ ਇਹਨਾਂ ਨੇ, ਕਦੇ ਕਦੇ ਖੁਸ਼ੀ ਦਾ ਮੌਕਾ ਵੀ ਦਿਖਾਉਣਾ ਚਾਹੀਦਾ ਹੈ ਨਾ। ਸਾਡੇ ਸਿਰ ਪਰ ਹੀ ਕਰਨਾ ਹੈ, ਹੈ ਨਾ। ਵੀ ਜੇ ਨਿਆਣੇ ਉੱਠੇ ਕਹਾ ਮਾਵਾਂ ਕਹਿੰਦੇ ਸਾਡਾ ਟਾਈਮ ਲੰਘ ਗਿਆ, ਹੁਣ ਅਸੀਂ ਆਪਣੇ ਨਿਆਣਿਆਂ ਦੇ ਸਿਰ ਪਰ ਕਰੀਏ, ਇਹ ਗੱਲ ਹੋ ਜਾਂਦੀ ਹੈ। ਤੇ ਪਰਮਾਤਮਾ ਸਭ ਦੀਆਂ ਮਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਕਿਉਂਕਿ ਉਹਨਾਂ ਨੇ ਸਾਡੇ ਲਈ ਛੋਟੀਆਂ ਛੋਟੀਆਂ ਖੁਸ਼ੀਆਂ ਵੀ ਪੂਰੀਆਂ ਕਰੀਆਂ ਹੈ।
ਹੂੰ
ਜੇ ਮੰਨ ਲਾ ਛੋਟਾ ਜਵਾਕ ਹੈ ਜੀ, ਮੈਨੂੰ ਸਾਈਕਲ ਹੀ ਚਾਹੀਦੀ, ਮੈਨੂੰ ਖਿਡੌਣੇ, ਮਾਂ-ਬਾਪ ਕਿਤੋਂ ਨਾ ਕਿਤੋਂ, ਜੇ ਗਰੀਬ ਬੰਦਾ ਚਾਹੇ ਅਮੀਰ ਆ, ਉਹ ਆਪਣੀ ਮਿਹਨਤ ਕਰਕੇ ਆਪਣੇ ਨਿਆਣੇ ਨੂੰ ਖੁਸ਼ ਰੱਖਣ ਦੀ ਪੂਰੀ ਕੋਸ਼ਿਸ਼ ਕਰਦਾ।
ਹੂੰ
ਤੇ ਅੱਜ ਸਾਡੀ ਮਾਤਾ ਦਾ ਜਨਮ ਦਿਨ ਆ, ਸਾਡਾ ਵੀ ਫਰਜ਼ ਬਣਦਾ ਅਸੀਂ ਛੋਟੀ ਜਿਹੀ ਪਾਰਟੀ ਰੱਖ ਕੇ ਛੋਟਾ ਜਿਹਾ ਮਾਤਾ ਤੇ ਕੇਕ ਕਟਵਾ ਕੇ ਉਹਨੂੰ ਵੀ ਖੁਸ਼ੀ ਦੇਈਏ।
ਹੂੰ ਹੂੰ।
ਸਭ ਦੀਆਂ ਮਾਵਾਂ ਇਦਾਂ ਹੀ ਖੁਸ਼ ਰਹਿਣ।
ਚਲੋ ਕੋਈ ਖਾਣ ਪੀਣ ਦਾ ਭੁੱਖਾ ਨਹੀਂ ਹੁੰਦਾ, ਇੱਕ ਇਹ ਨਾ ਅੰਦਰ ਤੋਂ ਹੀ ਖੁਸ਼ੀ ਹੁੰਦੀ ਹੈ ਮਾਵਾਂ ਨੂੰ ਵੀ ਸਾਡੇ ਬੱਚੇ ਨੇ ਕਰਿਆ।
ਨਹੀਂ
ਤੇ ਕਰਨਾ ਵੀ ਚਾਹੀਦਾ, ਹਰ ਇੱਕ ਕਿਸੇ ਨੂੰ ਕਰਨਾ ਚਾਹੀਦਾ, ਚਾਹੇ ਕੋਈ ਗਰੀਬ ਹੈ ਚਾਹੇ ਅਮੀਰ ਹੈ, ਚਾਹੇ ਬੜਾ ਚਾਹੇ ਛੋਟਾ, ਹੈ ਨਾ, ਵੀ ਕਰਨਾ ਚਾਹੀਦਾ।
ਹੂੰ
ਕਿਉਂਕਿ ਦੇਖੋ ਸਾਰੀ ਉਮਰ ਮਾਵਾਂ ਨੇ ਆਪਣੇ ਲਈ ਕਰਿਆ ਹੁੰਦਾ, ਸਾਨੂੰ ਵੀ ਕੋਈ ਨਾ ਕੋਈ ਮੌਕਾ ਆਵੇ ਮਿਲੇ ਤਾਂ ਸਾਨੂੰ ਵੀ ਕਰਨਾ ਚਾਹੀਦਾ।
ਦੇਖੋ, ਸਾਨੂੰ ਮੌਕਾ ਮਿਲਿਆ, ਅਸੀਂ ਜ਼ਰੂਰ ਆਪਣੀ ਮਾਂ ਨੂੰ ਖੁਸ਼ੀ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਕੋਸ਼ਿਸ਼ ਕਰਦੇ ਰਹਾਂਗੇ, ਕਿਉਂਕਿ ਉਹਨਾਂ ਨੇ ਸਾਨੂੰ ਬਹੁਤ ਖੁਸ਼ੀਆਂ ਦਿੱਤੀਆਂ।
ਹਾਂ। ਹੂੰ
ਅੱਜ ਅਸੀਂ ਇੱਥੇ ਤੱਕ ਪਹੁੰਚੇ ਮਾਂ ਦੀਆਂ ਦੁਆਵਾਂ ਔਰ ਮਾਂ ਦੇ ਪਿਆਰ ਕਰਕੇ ਪਹੁੰਚੇ।
ਹੂੰ।
ਤੇ ਹੁਣ ਅਸੀਂ ਚੱਲੇ ਹਾਂ ਸ਼੍ਰੀ ਚਮਕੌਰ ਸਾਹਿਬ, ਜਾਵਾਂਗੇ ਤੇ ਖਰੀਦਾਂਗੇ ਕੇਕ ਤੇ ਕਟਵਾਵਾਂਗੇ ਮਾਤਾ ਤੋਂ ਵੀ ਕੇਕ। ਤੇ ਤੁਹਾਡੀ ਬਸ ਤੁਸੀਂ ਸਾਡੀ ਵੀਡੀਓ ਨੂੰ ਬਣੇ ਰਿਹਾ ਕਰੋ। ਅਗਰ ਸਾਡੇ ਤੋਂ ਕੁਝ ਗਲਤੀਆਂ ਹੁੰਦੀਆਂ ਕਹਿਣ ਦੇ ਸਮੇਂ ਤਾਂ ਆਪਣਾ ਛੋਟਾ ਭਰਾ ਛੋਟਾ ਪੁੱਤਰ ਸਮਝ ਕੇ ਜ਼ਰੂਰ ਮਾਫ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਆਪਾਂ ਤੁਹਾਨੂੰ ਸ਼੍ਰੀ ਚਮਕੌਰ ਸਾਹਿਬ ਜਾ ਕੇ।
ਉੱਥੇ ਉੱਥੇ ਤਾਂ ਸਾਨੂੰ ਵੱਧ ਖੁਸ਼ੀਆਂ ਮਿਲਦੀਆਂ ਜਿੱਥੇ ਦੋ ਦੋ ਮਾਵਾਂ ਦਾ ਪਿਆਰ ਹੋਵੇ, ਨਾਲ ਖੜੀਆਂ ਹੋਣ, ਹਨਾ, ਕੰਧਾਂ ਬਣ ਕੇ ਵੀ ਅਸੀਂ ਤੁਹਾਡੇ ਨਾਲ ਆ, ਉੱਥੇ ਜ਼ਿਆਦਾ ਪਿਆਰ ਹੁੰਦਾ।
ਹੂੰ ਉੱਥੇ ਜਾ।
ਤੇ ਹੁਣ ਮਨਿੰਦਰ ਡੈਡੀ ਚੱਲੇ ਆ ਬਾਜ਼ਾਰ ਚੱਲੇ ਥੋੜ੍ਹੀ ਜਿਹੀ ਸ਼ਾਪਿੰਗ ਕਰਨ। ਮੈਂ ਬਾਜ਼ਾਰ 'ਚ ਨਹੀਂ ਜਾਣਾ ਕਿਉਂਕਿ ਗਰਮੀ ਬਹੁਤ ਆ। ਮੈਂ ਇਹਨਾਂ ਨੂੰ ਕਿਹਾ ਤੁਸੀਂ ਸਮਾਨ ਲਿਆਓ ਵੀ ਅਸੀਂ ਤੁਹਾਡੇ ਨਾਲ ਚੱਲੂਗੇ, ਕਿਉਂਕਿ ਗ- ਬਾਜ਼ਾਰ 'ਚ ਗਰਮੀ ਬਹੁਤ ਆ, ਅੰਗਦ ਨਹੀਂ ਇੰਨਾ ਟਾਈਮ ਖੜਦਾ। ਨਿਆਣਾ ਇੱਕ ਤਾਂ ਦੋ ਤਿੰਨ ਦਿਨ ਹੋ ਗਏ, ਤੁਹਾਨੂੰ ਵੀ ਪਤਾ ਵੀ ਗਰਮੀ ਬਹੁਤ ਆ। ਤੇ ਬਾਕੀ ਵੀਡੀਓ ਵਾਲੇ ਕਹਿਣਗੇ ਵੀ ਨਵੇਂ ਨਵੇਂ ਚੋਚਲੇ ਸ਼ੁਰੂ ਕਰ ਲਏ ਇਹਨਾਂ ਨੇ। ਦੇਖੋ ਇਹ ਚੋਚਲੇਬਾਜ਼ੀ ਤਾਂ ਹੈ ਨਹੀਂ, ਹੈ ਨਾ। ਚਲੋ ਸਮਾਂ ਸਮੇਂ ਨਾਲ ਥੋੜ੍ਹਾ ਬਹੁਤਾ ਸਾਨੂੰ ਬਦਲਣਾ ਪੈਣਾ।
ਜ਼ਿਆਦਾ ਨਹੀਂ ਪਰ ਸਮਝ ਅਸੀਂ ਤਾਂ ਇੰਨੇ ਕਾ ਵੀ ਅਸੀਂ ਬਾਹਰ ਨਾ ਜਾਈਏ ਕਿਤੇ, ਆਪਣੇ ਘਰ ਵਿੱਚ ਸਾਰਿਆਂ ਨਾਲ ਸੈਲੀਬ੍ਰੇਟ ਕਰੀਏ ਜਿਹੜਾ ਅਸੀਂ ਕਰਨਾ ਸ਼ਾਮ ਨੂੰ ਪ੍ਰੋਗਰਾਮ।
ਬਿਲਕੁਲ ਠੀਕ ਹੈ ਜੀ, ਮਿਲਦੇ ਆਪਾਂ ਤੁਹਾਨੂੰ। ਲਓ ਜੀ, ਪਹੁੰਚ ਗਏ ਆਪਾਂ ਸ਼੍ਰੀ ਚਮਕੌਰ ਸਾਹਿਬ ਮਨੀ ਬੇਕਰੀ ਵਾਲਿਆਂ ਦੇ ਤੇ ਲਵਾਂਗੇ ਜਾ ਕੇ ਹੁਣ ਕੇਕ। ਕੇਕ ਕਿਹੜਾ ਲੈਂਦੇ ਆ, ਜਾ ਕੇ ਹੁਣ ਤੁਹਾਨੂੰ ਅੰਦਰੇ ਦਿਖਾਉਂਦੇ ਆਪਾਂ। ਬਾਈ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੈ ਜੀ? ਠੀਕ ਹੈ ਜੀ। ਤੇ ਇੱਧਰ ਕਰਾਂਗੇ ਜੀ ਕੇਕ ਜੋ ਲੈਣਾ, ਹੁਣ ਕਿਆ ਕਰਨਾ।
ਪਾਪਾ ਜੀ, ਮੈਨੂੰ ਸਭ ਤੋਂ ਪਸੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ
ਉਹ ਸਭ ਤੋਂ ਬੈਸਟ ਮੈਨੂੰ ਪਤਾ ਕਿਹੜਾ ਕੇਕ ਲੱਗਿਆ? ਛੋਟਾ ਛੋਟਾ ਬਹੁਤ, ਛੋਟਾ ਬਹੁਤ ਆਹ ਨਾ ਛੋਟਾ ਵੀ ਨਾ ਬੜਾ।
ਹਾਂ ਦੱਸ ਲਾ ਤੈਨੂੰ ਹੁਣ, ਤੈਨੂੰ ਤੇਰੀਆਂ ਬੈਸਟਾਂ ਪਰ ਆ ਗਏ। ਹਾਂ ਦੱਸ ਲਾ। ਐਡਾ ਕੇਕ ਨਹੀਂ ਆਪਾਂ ਲੈਣਾ, ਸਿਰਫ ਆਪਾਂ ਸੁਣ ਲਈ ਗੱਲ, ਸਿਰਫ ਓਨਲੀ ਚਾਰ ਜਣੇ ਆਪਾਂ।
ਆਹ ਆਹ ਹਾਂਜੀ।
ਹਾਂ ਹਾਂ ਚਾਰ ਜਣੇ, ਠੀਕ ਆ। ਐ ਆਪਾਂ ਨੇ ਕੇਕ ਆਹ ਲੈ ਲੈਣਾ,
ਫਿਰ ਆਹ ਲੈ ਲਓ, ਆਹ ਲਓ, ਆਹ ਵਧੀਆ ਲੱਗਦਾ ਨਾ, ਇਹ ਦੋਨੇ ਸੇਮ ਆ।
ਆਹ ਲੈ ਲੈਣੇ ਆ ਫਿਰ। ਓਕੇ, ਪਿੰਕ ਵਾਲਾ ਹਨਾ, ਠੀਕ ਆ।
ਠੀਕ ਆ, ਠੀਕ ਆ। ਬਸ
ਆਹ ਕੱਟ ਦੋ ਜੀ ਕੇਕ। ਹੂੰ ਕੇਕ ਤਾਂ ਜਿੰਨਾ ਮਰਜ਼ੀ ਬੜਾ ਵੀ ਲੈ ਲਓ, ਚਾਹੇ ਸੱਤ ਕਿੱਲੋ ਵਾਲਾ ਲੈ ਲਓ।
ਆਪਾਂ ਨੇ ਇੱਕ ਮੰਮੀ ਨੇ ਕਿਹਾ ਤਾਂ ਇੱਕ ਆਪਾਂ ਨੇ।
ਤੇ ਲੈ ਲਿਆ ਜੀ, ਚੁਆਇਸ ਕਰ ਲਈ ਮਨਿੰਦਰ ਨੇ।
ਹਾਂਜੀ ਹਾਂਜੀ।
ਤੇ
ਪਾਪਾ ਜੀ, ਇੱਕ ਮੰਮੀ ਨੇ ਇੱਕ ਚੀਜ਼ ਮੰਗਾਈ ਸੀ, ਇੱਕ ਮੰਮੀ ਨੇ ਚੀਜ਼ ਮੰਗਾਈ ਸੀ ਵੀ ਸੈਂਡਵਿਚ ਲਿਆਇਓ।
ਅ, ਕਿਆ ਕਿਆ ਅੱਛਾ ਸੈਂਡਵਿਚ ਖਾਣਾ ਹੁਣ ਤਾਂ।
ਚਾਰ ਚਾਰ
ਅੱਛਾ ਠੀਕ ਆ। ਤੇ ਇਹਦੇ ਪਰ ਆਪਾਂ ਦੱਸਾਂਗੇ ਕਿ ਇਹਦੇ ਪਰ ਲਿਖਾਉਣਾ ਹੈ ਜੀ ਆਪਾਂ ਨੇ ਜਸਵਿੰਦਰ। ਪੰਜਾਬੀ 'ਚ ਲਿਖ ਦੂੰਗੇ, ਅੰਗਰੇਜ਼ੀ 'ਚ ਲਿਖੂੰਗੇ? ਚਲੋ ਪੰਜਾਬੀ ਕਾਹਤੇ ਨਹੀਂ, ਮੈਂ ਲਿਖਾਉਣਾ ਤੈਨੂੰ ਜਸਵਿੰਦਰ ਪੰਜਾਬੀ 'ਚ। ਅੱਛਾ ਵੀ ਅੱਖਰ ਇਹਦੇ ਪਰ ਨਹੀਂ ਆਉਣੇ, ਓਕੇ ਠੀਕ ਆ। ਮੈਂ ਸਮਝਿਆ ਕਿ ਤੈਨੂੰ ਪੰਜਾਬੀ ਨਹੀਂ ਆਉਂਦੀ। ਅੱਛਾ ਅੱਛਾ, ਮੈਂ ਤਾਂ ਆਪਣੇ ਆਪ ਨੂੰ ਸ਼ਰਮ ਮਹਿਸੂਸ ਕਰਨ ਲੱਗਿਆ ਤਾ ਵੀ ਯਾਰ ਤੂੰ ਪੰਜਾਬ ਦਾ ਹੋ ਕੇ ਤੈਨੂੰ ਪੰਜਾਬੀ ਨਹੀਂ ਆਉਂਦੀ। Jaswinder, J A S W and N D R, ਹੈਂ ਜਸਵਿੰਦਰ। ਇਹ ਆ ਲਿਖਾਤਾ ਜੀ ਆਪਾਂ ਨੇ ਮਾਤਾ ਦਾ ਨਾਮ ਜਸਵਿੰਦਰ। ਲਾਤਾ ਹੀ ਫਾਸਟ ਟੈਗ ਹੈਪੀ ਬਰਥਡੇ। ਸੈਂਡਵਿਚ ਲੈਣੇ ਆ, ਸੈਂਡਵਿਚ ਆਪਾਂ ਲੈ ਲੈਣੇ ਆ ਸੱਤ, ਠੀਕ ਆ, ਸੱਤ ਸੈਂਡਵਿਚ ਕਰਾ ਲੈਣੇ ਆ।
ਹਾਂ, ਇੱਕ ਮੰਮੀ ਨੇ ਇੱਕ ਇੱਕ ਆਪਾਂ ਨੇ ਇੱਕ ਬ੍ਰੈਡ ਲਿਖਣਾ ਨੇ।
ਬ੍ਰੈਡ ਕਿਆ ਕਰਨੇ ਆ?
ਮੰਮੀ ਨੇ ਮੰਗਾਤਾ, ਮੰਮੀ ਕਹਿੰਦੀ ਇੱਕ ਵਾਰ ਤੈਨੂੰ ਪਨੀਰ ਲੈ ਕੇ ਆਉਣਾ, ਮੰਮੀ ਕਹਿੰਦੀ ਇੱਕ ਵਾਰੀ ਸੈਂਡਵਿਚ ਲੈ ਕੇ ਆਉਣਾ ਆਪਾਂ ਨੇ।
ਹੈ ਚੀਜ਼
ਸੈਂਡਵਿਚ ਸੈਂਡਵਿਚ ਮੈਂ ਪਾਪਾ ਸੈਂਡਵਿਚ ਜਿਹੜਾ ਖਾਣ ਲੱਗੇ ਆ।
ਸੈਂਡਵਿਚ। ਹਾਂ ਫਿਰ ਇਹ ਕੀ ਕਰਨਾ ਨਾ?
ਤਾਂ ਮੰਮੀ ਕਹਿੰਦੀ ਬਣਾ ਕੇ ਦਊਂਗੀ ਇੱਕ ਵਾਰੀ ਮੈਂ।
ਅੱਛਾ ਮੈਂ ਘਰੇ ਬਣਾਊਗੀ ਮੰਮੀ ਉਹ।
ਹਾਂ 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 ਹਾਂ, ਕੱਲ ਨੂੰ ਲੈ ਕੇ ਜਾਊਂਗਾ।
ਅੱਛਾ ਚਲੋ ਤਾਂ ਪਲ ਬਾਅਦ ਦੀਆਂ ਗੱਲਾਂ। ਵੀਰੇ ਸੈਂਡਵਿਚ ਕਰਦੇ ਸੱਤ, ਸੱਤ ਕਰਦੇ
ਇੱਕ ਮੈਂ ਖਾਂਦਾ।
ਘਰੇ ਜਾ ਕੇ।
ਹਾਂ,
ਕੈਂਡਲ ਵੀ ਲੈ ਲਿਆ। ਕੀ ਗੱਲ ਬੋਲਦੇ?
ਅੱਧਾ ਕਿਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਚਾਰ।
ਅੱਜ ਹੈਪੀ ਬਰਥਡੇ ਆ ਤੇ ਰੱਬ ਚੜ੍ਹਦੀ ਕਲਾ 'ਚ ਰੱਖੇ ਸਭ ਦੀ ਮਾਵਾਂ ਨੂੰ।
ਉੱਚੀ ਬੋਲਦਾ ਯਾਰ,
ਯਾਰ ਹੁਣ ਉੱਚੀ ਮੈਂ ਕਿੰਨਾ ਕੁ ਬੋਲਾਂ, ਦੁਕਾਨ ਆ।
ਉੱਚੀ ਜਿੰਨਾ ਕੁ ਬੋਲ ਹੁੰਦਾ ਉਹਨਾਂ ਕੁ ਬੋਲ। ਹਾਂ ਬੋਲ।
ਹਾਂ ਜੀ, ਬਾਕੀ ਭਰਾ ਨਾਲ ਆਏ ਆ ਕੇਕ ਲੈਣ ਤੇ ਹੁਣ ਦੇਖਦੇ ਆ।
ਤੂੰ ਬਾਈ ਪਿੱਛੇ ਰਹਿ ਗਿਆ, ਤੂੰ ਪਿੱਛੇ ਰਹਿ ਗਿਆ।
ਨਹੀਂ ਨਹੀਂ, ਚੱਲ ਕੋਈ ਨਾ, ਤੈਂ ਲੈ ਲਿਆ, ਮੈਂ ਲੈ ਲਿਆ, ਇੱਕੋ ਗੱਲ ਆ।
ਹਾਂ ਗੱਲ ਤਾਂ ਚਲੋ ਇੱਕੋ ਹੀ ਆ, ਪਰ ਨਹੀਂ ਵੰਡਿਆ ਕੁਛ ਨਹੀਂ ਆ ਭਰਾਵਾਂ ਦਾ, ਕੋਈ ਵੰਡਿਆ ਤਾਂ ਹੋਇਆ ਨਹੀਂ ਵੈਸੇ।
ਕਿਹੜੇ ਕੋ ਵੰਡਿਆ ਹੋਇਆ? ਇਹ ਤਾਂ ਹੈ।
ਲੈ ਲਿਆ ਮਨਿੰਦਰ ਦੀ ਚੁਆਇਸ ਨਾਲ ਹੀ ਲੈ ਲਿਆ।
ਨਹੀਂ ਨਹੀਂ, ਵਧੀਆ।
ਅੱਗੇ ਵੀ ਹੁਣ ਇਹੀ ਜਿਹਾ ਚੱਕਦਾ, ਹੁਣ ਸਾਲ ਦੋ ਸਾਲ ਬਾਅਦ ਆ, ਉਹ ਤੋਂ ਬਾਅਦ ਤਾਂ ਫਿਰ ਅੰਗਦ ਆਪਣੀ ਚੂ ਕਰੇ ਕਰੂਗਾ ਚੁਆਇਸ।
ਹਾਂ, ਨਹੀਂ ਨਹੀਂ। ਹਾਂ ਹਾਂ, ਹੁਣ ਇਹਦੀ ਚੱਲਦੀ ਆ।
ਹੁਣ ਇਹ ਐ ਤਾਂ ਕਿ ਨਹੀਂ,
ਬਾਅਦ ਚ ਮੈਂ ਜਵਾਇਸ ਕਰੇ ਕਰਨੀ ਫਿਰ।
ਬਸ ਹੋ ਗਈ ਤੇਰੀ ਜਿਹੜੀ ਹੁਣ ਚੱਲਣੀ ਸੀ ਚੱਲ ਲਈ ਪੁੱਤ, ਸਾਲ ਦੋ ਸਾਲ ਬਾਅਦ ਫਿਰ ਅੰਗਦ ਦੀ ਓ ਚੱਲਣੀ ਆ, ਕਿ ਨਹੀਂ ਬਾਈ?
ਚੱਲਦੀ। ਇਹ ਕਾਤੇ ਨਹੀਂ ਚੱਲੂ ਹੈਗਾ, ਜਿਹੜੀ ਸਟਾਰਟ ਹੋਈ ਹੈ ਕਿ ਚੱਲਣੀ ਹਾਂ ਤਾਂ ਚੱਲਣੀ ਆ ਗਾਂ ਗਾਂ।
ਹਜੇ ਤਾਂ ਉਹ ਛੋਟਾ ਹੈ।
ਚੱਲ ਕੋਈ ਗੱਲ ਨਹੀਂ,
ਹਜੇ ਕਿੰਨਾ?
ਹਾਂ, ਕਿ ਹਾਲੇ ਤਾਂ ਮੇਰੀ ਚੱਲਣੀ ਆ।
ਕੋਈ ਨਹੀਂ, ਸਾਲ ਦੋ ਸਾਲ ਆ। ਚਲੋ ਆ ਜਾ।
ਦੋ ਸਾਲ।
ਜੀ ਪਹੁੰਚ ਗਏ ਆ ਬੀਬੀ ਕੋਲ ਹੁਣ, ਤੇ ਇੱਧਰ ਭੈਣਾਂ ਦੇ ਆਏ ਹੋਏ ਆ ਫੋਨ। ਹਾਂ ਹੈਲੋ
ਸਮੂਰੇ ਨੂੰ ਕਰ ਲੋ ਕੈਮਰਾ।
ਹੈਲੋ, ਕਿਵੇਂ ਆ ਕਿਵੇਂ ਆ ਕਿਵੇਂ ਆ?
ਕਹਿੰਦਾ ਬਿਜ਼ੀ, ਕਹਿੰਦਾ ਬਿਜ਼ੀ, ਦਿਖਾ ਦੋ।
ਹਾਂ ਕਿਵੇਂ ਆ? ਉੱਧਰ ਸਾਡੀਆਂ ਭੈਣਾਂ, ਹੈਪੀ ਬਰਥਡੇ ਟੂ you.
ਚਲੋ ਚਲੋ, ਪਹਿਲਾਂ ਕਰ ਲਓ।
ਚੱਲ ਆਜੋ ਆਜੋ, ਕੇਕ ਕਟਾ ਲਈਏ। ਆਜੋ ਬਾਈ ਮੰਦਰ ਆਜੋ ਪੁੱਤ।
ਆਈ।
ਇੱਧਰ ਬੀਬੀ ਕੋਲ ਵੀ ਪਹੁੰਚੇ ਆ ਜੀ। ਹਾਂ ਬੀਬੀ
ਉਹ ਤੁਸੀਂ ਕਾਹਨੂੰ ਇੰਨੀ ਖੇਚਲਾ ਕਰੀਏ ਪੁੱਤ?
ਆ ਚੱਲ ਕੋਈ ਖੇਚਲਾ ਕਾਦੀ ਤੀ,
ਲੈ, ਮੈਂ ਤੁਹਾਨੂੰ ਰੋਕ ਰਹੀ ਹਾਂ ਕੱਲ ਦੀ ਵੀ ਨਾ ਕਰੋ ਨਾ ਕਰੋ।
ਕਿਆ ਕਰੇ, ਕਿੱਧਰ? ਅੱਛਾ,
ਵੀ ਮੇਰਾ ਕਿਆ ਹੁਣ ਸਿਆਣੀ ਦੇਣੀ ਦਾ।
ਕਿਉਂ ਅਸੀਂ ਤੇਰੇ ਤੇਰੇ ਪੋਤੇ ਪੜੋਤੇ ਦੋਤੇ ਕਿਆ ਨਹੀਂ ਤੇਰਾ ਬਈ, ਐਡੇ ਸਾਡੇ ਸਬਸਕ੍ਰਾਈਬਰ ਜਿਹੜੇ ਵੀਰ ਭੈਣ ਭਰਾ ਏ।
ਲੈ ਮਾਰ ਕੇ ਫੋਟੋਆਂ ਲਾ, ਮੇਰੀ ਬੁੜੀ ਨੇ ਲਾ, ਮੇਰੇ ਪੁੱਤ ਨੇ ਲਾ,
ਉਹ ਕਰੀ ਬੰਦ ਕਰੇ ਪੱਖਾ।
ਹਾਂ
ਧੀਆਂ ਲਾਉਂਦੀਆਂ ਮੇਰੀਆਂ ਬਾਹਰ ਤੇ ਧੀ ਨੇ ਭੇਜੀ ਲਾ ਕੇ।
ਹਾਂ
ਇੰਨਾ ਤੁਸੀਂ ਮੇਰਾ ਕਰਦੇ ਹੈ।
ਚੱਲ ਕੋਈ ਨਹੀਂ,
ਆ ਮੇਰੀਆਂ ਧੀਆਂ ਦੁਨੀਆ ਵੀ ਦੇਖ ਰਹੀਆਂ ਨੇ।
ਆ ਕੇਕ ਹੈ ਜੀ, ਇੱਧਰ ਸਾਡਾ ਅੰਗਦ ਆ ਜੀ।
ਮੈਂ ਤਾਂ ਕਿਹਾ ਖੇਚਲਾ ਨਾ ਕਰੋ।
ਮੋਮਬੱਤੀਆਂ ਵਾਲੋ ਜੀ।
ਦੋ ਧਿਆਂ ਨੇ ਬਾਹਰ ਤੇ ਫੋਟੋਆਂ ਪਾ ਮਾਰ ਬੁਰੇ
ਨਾ ਜੀ
ਆ
ਲੱਗੇ
ਜੈਸਮੀਨ
ਲੱਗੇ ਆ
ਹੋਣੇ ਆ।
ਨੇ ਚੱਕਿਆ ਨਹੀਂ ਫੋਨ ਵਿੱਚ?
ਨਾ, ਜਸਮੀਨ ਨੇ ਨੀ ਚੱਕਿਆ,
ਜਸਮੀਨ ਨੇ ਨਹੀਂ ਚੱਕਿਆ।
ਦਾ ਖਬਰ ਸੁੱਤੀ ਵੀ
ਜਸਮੀਨ ਬੀਜੀ ਹੋਣੀ ਆ।
ਆ ਤਾਂ ਜੀ ਮੇਰੀਆਂ ਇਹਨਾਂ ਕੁੜੀਆਂ ਨੇ ਵੀ ਜਾਣਾ ਤਾਂ ਹੁਣ ਗਰਮੀ ਪੈਂਦੀ ਹੈ ਤੇ ਅਸੀਂ ਕਿਹਾ ਹੀ ਨਹੀਂ ਹੈਗਾ ਵੀ ਚੱਲ।
ਮੈਂ ਖੋਲੀ ਲਿਆ।
ਹੈਪੀ ਬਰਥਡੇ ਟੂ ਯੂ ਜੀ।
ਹਾਂ ਬੋਲੀ
ਤਿਆਰ ਰਹੋ ਤਿਆਰ ਰਹੋ, ਬੀਬੀ ਫੂਕ ਲੱਗੀ ਆ ਮਾਰਨਾ।
ਬੋਲੀ ਕਿੱਥੇ ਗਈ?
ਚਲੋ ਚੱਲ, ਮੈਨੂੰ
ਆ ਬੀਬੀ ਨੇ ਫੂਕ ਮਾਰਨੀ ਆ, ਖੜ ਜੋ
ਮੈਨੂੰ ਫੜਾ ਦਿਓ ਤੁਸੀਂ ਆ ਕੈਮਰਾ, ਆ ਮੈਨੂੰ ਫੜਾ ਦਿਓ, ਫੜੋ, ਆਜੋ।
ਖੜ ਜਾ, ਬੀਬੀ ਨੂੰ ਫੂਕ ਦਿਖਾਓ ਮਾਰ। ਬੀਬੀ ਖੜ ਜਾ, ਤੈਂ ਫੂਕ ਮਨਿੰਦਰ ਤੈਂ ਨਹੀਂ ਮਾਰਨੀ, ਬੀਬੀ ਫੂਕ ਮਾਰੂਗੀ। ਬੀਬੀ ਚੱਲ, Happy birthday to you, happy ਬਾ ਉਹ ਤੁਹਾਡੀ ਬੀਬੀ ਫੂਕ।
ਤਾੜੀ ਸੁਣਨੀ ਚਾਹੀਦੀ ਆ। ਮੈਂ ਮਾਰ ਗਈ।
ਉਹ ਬੋਲੋ, ਤਾੜੀ ਸੁਣੀ ਨੀ ਮੈਨੂੰ।
ਹੈਪੀ ਬਰਥਡੇ।
ਅੱਜ ਰੋਟੀ ਨਹੀਂ ਖਿਲਾਈ ਨੇਤਰ ਵੀਰ ਜੀ ਨੇ।
ਐਵੇਂ ਪੁੱਤ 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 ਇਹਦੇ ਪੁੱਤ ਹੈਪੀ ਬਾਏ।
ਕਿਆ
ਚੱਲ ਜਾ ਗਿਆ ਉੱਥੇ।
ਜਾ ਜਾ
ਖੜੇ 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 ਖੜੇ।
ਅੰਗਦ ਨੂੰ ਹੋ ਗਿਆ, ਤੂੰ ਵੀ ਕੱਟ ਲੈ ਮੇਰੇ ਤੇ।
ਜਾ।
ਚੱਲ ਲੈ ਪੁੱਤ, ਤੂੰ ਵੀ ਆ ਫੜ ਅੰਗਦ।
ਚੱਕ ਦੇ ਮੋਇਆ।
ਆਇਓ ਭਾਈ, ਜੇ ਕੇਕ ਖਾਣਾ ਤਾਂ ਠੀਕ ਆ, ਨਹੀਂ ਭਾਈ ਨਜ਼ਰ ਨਾ ਲਾਇਓ।
ਦੋ ਪੁੱਤ
ਆ ਫੜਾ ਦੇ ਭੋਲੀ ਭੈਣ ਨੂੰ।
ਥੋੜਾ ਨਹੀਂ ਮੈਂ ਬਿਮਾਰ।
ਥੋੜਾ ਹੀ ਆ, ਦੇਖੋ ਮਾੜਾ ਜਿਹਾ ਤਾਂ ਹੈਗਾ।
ਬੀਬੀ ਅੱਜ ਬਹਾਨੇ ਨਾਲ ਲਾ।
ਆ ਆ ਤੁਹਾਡੇ ਵੱਲ ਤੋਂ ਥੋੜਾ ਜਿਹਾ, ਸਾਰਿਆਂ ਵੱਲ ਤੋਂ।
ਐ ਮਮਾ, ਆ ਲੈ ਮਾ।
ਹਾਂ ਹਾਂ, ਲੈ ਲੈ ਪੁੱਤ।
ਹੂੰ।
ਆ ਦੇਖੋ, ਅਸੀਂ ਜਾਲੀ ਲੈ ਕੇ ਜੀ, ਆ
ਲੈ ਲਓ, ਲੈ ਲਓ।
ਜਾ
ਜਾਲੀ ਲੈ ਲਈ।
ਚੱਲ ਚੱਲ ਜਾ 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 ਜਾ।
ਚਲੋ ਚਲੋ, ਜਾ ਮਨਿੰਦਰ।
ਆ ਜਾਓ, ਖਾ ਲਓ ਕੇਕ, ਆ ਜਾਓ।
ਬੀਬੀ।
ਭੋਲੀ ਆ ਜਾ।
ਅੰਗਦ ਕਿਵੇਂ ਦੇਖਦਾ? ਅੰਗਦ ਦੇਖਦਾ ਵੀ ਕਿਆ ਕਰਦਾ। ਮਨਿੰਦਰ, ਮੱਥਾ ਵੀ ਟੇਕ ਵੀ ਜਾਇਆ ਕਰ ਪੁੱਤ ਦਾਦੀ ਨੂੰ।
ਵਾਹ ਬਈ।
ਹੈਪੀ ਬਰਥਡੇ
ਨਾ ਨਾ ਕਰ,
ਆਈ ਨਹੀਂ ਕਰ।
ਟੂ
ਨਾ ਨਾ।
ਮਨਿੰਦਰ ਨਾ ਪੁੱਤ, ਗਰਮੀ ਬਹੁਤ ਹੈ ਮਨਿੰਦਰ, ਗਰਮੀ ਹੈ ਪੁੱਤ।
ਆ ਬੀਬੀ ਦਾ ਮੂੰਹ ਦੇਖ।
ਬਹੁਤ ਵਧੀਆ ਤੇਰੀ ਕੇਕ ਤੀ, ਬਹੁਤ ਵਧੀਆ ਤੇਰੀਆਂ ਪੇਸਟਰੀਆਂ ਤੀਆਂ, ਪਰ ਤਾਂ ਇੰਨਾ ਪੁੱਤ ਖਰਚਾ ਨਹੀਂ ਤਾਂ ਕਰਨਾ, ਕਿਉਂਕਿ ਮਾਂ ਤਾਂ ਪੁੱਤਾਂ ਨੂੰ ਕਹਿੰਦੀ ਹੁੰਦੀ, ਮੇਰੇ ਪੁੱਤਾਂ ਦਾ ਕੋਈ ਖਰਚਾ ਨਾ ਹੋਵੇ।
ਹੂੰ।
ਬਈ ਤੂੰ ਪੁੱਤ ਆਪਣੇ ਨਿਆਣਿਆਂ ਦਾ ਮਨਾ, ਆਪਣੇ ਘਰ ਵਾਲੀ ਦਾ, ਤੁਸੀਂ ਦੋਏ ਭਾਈ ਐ, ਆਪਣੀਆਂ ਭੈਣਾਂ ਦਾ ਮਨਾਓ। ਮੈਂ ਤਾਂ ਸਿਆਣੀ ਆ ਹੁਣ, ਮੇਰਾ ਕਿਆ ਹੈ, ਮੈਨੂੰ ਤਾਂ ਕੁਛ ਨਹੀਂ,
ਮੈਨੂੰ ਇੱਕ ਇੱਕ
ਪਾਪਾ ਵੀ ਸਿਆਣਾ।
ਜਿਹੜੀ ਇੰਨਾ ਹੀ ਬਹੁਤ ਹੈ ਵੀ ਬਸ ਮੇਰੇ ਕੇ ਪਿਆਰ ਰੱਖ ਪੁੱਤ, ਪਿਆਰ ਰੱਖੋ।
ਮੈਨੂੰ ਇੱਕ ਗੱਲ ਦੱਸ।
ਮਾਂ ਤਾਂ ਪਿਆਰ ਦੀਆਂ ਭੁੱਖੀਆਂ।
ਪਿਆਰ ਦੀਆਂ ਭੁੱਖੀਆਂ ਹੁੰਦੀਆਂ ਮਾਵਾਂ। ਮੈਨੂੰ ਇੱਕ ਗੱਲ ਦੱਸ, ਹੁਣ ਤੂੰ ਚਾਹੇ ਸਿਆਣੀ ਹੋ ਗਈ, ਮੰਨ ਲੈ ਜੇ ਮੇਰੇ ਕੋਲ ਕੋਈ ਮੁਸੀਬਤ ਪੈ ਜਾਵੇ, ਹੈ ਮੰਨ ਲਾ ਤੂੰ ਮੇਰੇ ਬਰਾਬਰ ਖੜੂੰਗੀ ਨਹੀਂ?
ਹਾਂ
ਖੜੂੰਗੀ ਨਾ?
ਹਾਂ, ਖੜੂਗੇ ਖੜੂਗੇ, ਮਾਇਆ ਕਿਤੇ ਪੁੱਤਾਂ ਨੂੰ ਛੱਡਦੀਆਂ ਨਾ।
ਖੜੂੰਗੀ। ਸੜਦੀਆਂ ਨਹੀਂ ਨਾ ਹੁੰਦੀਆਂ। ਇਹੋ ਜਿਹੇ ਬੇਵਕੂਫ ਪੁੱਤਰ ਹੋਣਗੇ ਵੀ ਜਿਹੜੀਆਂ ਥੋੜ੍ਹੀਆਂ ਜਿਹੜੀ ਛੋਟੀ ਛੋਟੀਆਂ ਖੁਸ਼ੀਆਂ ਮਾਵਾਂ ਨੂੰ ਨਾ ਦੇ ਸਕਣ।
ਨਾ ਕੋਈ ਨਾ, ਚੱਲ ਪੁੱਤ, ਰੱਬ ਤੇਰੇ ਬੱਚੇ ਜਿਉਂਦੇ ਰਹਿਣ।
ਤੂੰ ਕਿਹੜਾ ਸਾਡੇ ਕੋਲ ਮੰਗਦੀ ਆ?
ਮਾਂ।
ਧੀਆਂ ਨੇ ਮਾਰ ਕੇ ਕਿੰਨਾ ਪੁੱਤ, ਤੁਸੀਂ ਵੀ ਕਿੰਨੀਆਂ ਫੋਟੋਆਂ ਲਾ ਵਧਾਈਆਂ ਦੇ, ਧੀਆਂ ਵੀ ਕਰਦੀਆਂ ਪੁੱਤ ਵੀ ਕਰਦੀ ਬਹੁਤ ਧੀਆਂ ਨੇ, ਦੋਹਤਿਆਂ ਨੇ ਦੁਪਹਿਰੇ ਵੀ ਜੱਫੀ ਨਾਲ ਉਹਨੇ ਕਿਰਨਾਂ ਨੇ, ਫਿਰ ਇਹ ਦੋਏ ਤਿੰਨੇ ਧੀਆਂ ਦਾ ਉੱਥੇ ਚਾਰਾਂ ਦਾ ਹੀ ਮੈਨੂੰ ਫੋਨ ਆਉਂਦਾ, ਵਧਾਈਆਂ ਦਿੱਤੀਆਂ ਇਹਨਾਂ ਨੇ, ਮੇਰਾ ਬਹੁਤ ਚਾਅ ਮਨਾਇਆ ਹੈ।
ਆ ਸਾਡੇ ਸਬਸਕ੍ਰਾਈਬਰਾਂ ਵੀਰ ਭੈਣਾਂ ਭਾਈਆਂ ਨੇ ਤੈਨੂੰ ਬਹੁਤ ਦਿੱਤੀਆਂ। ਹੂੰ ਹੂੰ।
ਬਈ ਭੋਲੀ ਤਾਂ ਰੋਜ਼ ਯਾਦ ਕਰੀ ਜਾਂਦੀ ਹੈ ਮੇਰਾ ਜਨਮ ਦਿਨ ਤੇ, ਉਹ ਪਰਦੇਸਾਂ ਨੇ।
ਪਰਦੇਸਾਂ ਦੇ ਵਿੱਚ ਵੀ ਆਏਂ ਹੁੰਦਾ, ਐਂ ਹੁੰਦਾ, ਧੀਆਂ ਨੂੰ ਫਿਕਰ ਹੁੰਦਾ ਵੀ ਅਸੀਂ ਬਾਹਰ ਬੈਠੀਆਂ ਕਿਆ ਕਰੀਏ, ਬਸ ਨਹੀਂ ਚੱਲਦਾ।
ਹਾਂ, ਪਰ ਵਧੀਆ ਹੈ ਪੁੱਤ, ਮੇਰੀ ਜਿਹੜੀ ਔਲਾਦ ਹੈ ਬਹੁਤ ਚੰਗੀ ਹੈ, ਕੋਈ ਨਸ਼ਾ ਨਹੀਂ, ਕੋਈ ਮੁੰਡਿਆਂ ਨੂੰ ਕੋਈ ਪਤਾ ਨਹੀਂ, ਆਪਣਾ ਰੋ ਪਕਾ ਆਪਣਾ ਕਮਾਈ ਕਰਦੇ ਹਾਂ, ਦੋ ਰੋਟੀਆਂ ਖਾਂਦੇ ਹਾਂ, ਪਰ ਇੱਜ਼ਤ ਦੀ ਦੇਈ ਮਹਾਰਾਜ, ਬੇਇੱਜ਼ਤੀ ਦੀ ਲੋੜ ਕੋਈ ਨਹੀਂ।
ਹੂੰ।
ਬਈ ਵਧੀਆ ਆਪਣਾ ਸੋਹਣਾ ਟਾਈਮ ਲੰਘਦਾ ਹੈ, ਧੀਆਂ ਵੀ ਸੁਖੀ ਹੈ, ਪੁੱਤ ਵੀ ਸੁਖੀ ਹੈ, ਦੋਹਤੇ ਵੀ ਸੁਖੀ ਹੈ। ਮੈਂ ਬਹੁਤ ਪਰਿਵਾਰ ਵਾਲੀ ਹਾਂ, ਜਿਹਦੇ ਦੋਹਤੇ ਪੋਤੇ, ਜਿਹਦੀਆਂ ਧੀਆਂ ਦੇ ਨਿਆਣੇ ਬੱਚੇ ਸਭ ਠੀਕ ਠਾਕ ਰਹਿਣ, ਦੋਏ ਪੁੱਤ ਬਹੂ ਤੇ ਪੁੱਤ ਮੈਂ ਬਹੁਤ ਸੁਖੀ ਹਾਂ। ਪਰ ਜਿਹੜੀ ਇੱਕੋ ਪਾਸੇ ਤੇ ਮੈਂ ਦੁਖੀ ਹਾਂ, ਉਹ ਮੇਰੇ ਸਤਿਗੁਰ ਨੂੰ ਪਤਾ ਏ। ਬਈ ਕੋਈ ਹੋਵੇ, ਚਾਹੇ ਧੀ ਭੈਣ ਸਿਆਣੀ ਹੋਵੇ, ਚਾਹੇ ਬਿਰਧ ਕਿਵੇਂ ਵੀ ਹੋਵੇ, ਉਹ ਫੇਰ ਵੀ ਆਪਣੇ ਪਿੱਛੇ ਨੂੰ ਜਦ ਝਾਤੀ ਮਾਰਦੀ ਹੈ ਵੀ ਮੇਰੇ ਭਾਈ ਦਾ ਸਾਰਾ ਕੁਛ ਉੱਡ ਗਿਆ।
ਫਿਰ ਪੇਕਿਆਂ ਵੱਲ ਤੇ ਭੁੱਬਾਂ ਵੱਜਦੀਆਂ,
ਪਿਓਕਿਆਂ ਤੇ ਦੁਖੀ ਹਾਂ ਮੈਂ, ਪਰ ਮੈਂ ਮੈਂ ਆਪਣੇ ਪਰਿਵਾਰ ਤੇ ਸੁਖੀ ਹਾਂ। ਮੇਰੀਆਂ ਬੱਚੀਆਂ ਤਿੰਨੇ ਚਾਰੇ ਠੀਕ ਹੈ, ਬਹੂ ਠੀਕ ਹੈ, ਇੱਜ਼ਤ ਕਰਦੀ ਹੈ, ਧੀਆਂ ਕਰਦੀਆਂ, ਪੋਤੇ ਰੱਬ ਨੇ ਦੇ ਦਿੱਤੇ ਮੂਹਰੇ। ਜੇ ਸਿੱਧੀ ਨੀਤ ਤੀ ਤਾਂ ਮੈਨੂੰ ਮਹਾਰਾਜ ਨੇ ਪੋਤੇ ਦਿੱਤੇ, ਸਾਰਾ ਕੁਝ ਦਿਖਾਇਆ, ਦੋਤੇ ਵੀ ਸਭ ਕੁਛ।
ਸਭ ਕੁਝ ਮਿਲ ਗਿਆ। ਹੂੰ ਹੂੰ
ਅੱਜ ਦਿਨ ਮੈਨੂੰ ਕੋਈ ਕਮੀ ਨਹੀਂ ਹੈਗੀ, ਬਸ ਆਹੀ ਕਮੀ ਹੈ ਵੀ ਮੈਂ ਆਪਣੇ ਪਿਓਕਿਆਂ ਕੰਨੀ ਤੇ ਹੀ ਦੁਖੀ ਹਾਂ।
ਚੱਲ ਕੋਈ ਨਹੀਂ ਬੀਬੀ, ਆਊਗਾ ਕੋਈ ਸਮਾਂ, ਸਮਾਂ ਬਹੁਤ ਬੜੀ ਹੈ ਬੀਬੀ, ਸਮਾਂ ਭਲਵਾਨ
ਹਾਂ, ਜਿਹੜੀ ਕਿ ਆਏ ਹੈ ਵੀ ਮੇਰਾ ਭਾਈ ਇਕੱਲਾ ਏ, ਬਈ ਪਰਦੇਸੀ ਹੈ, ਉਹਦਾ ਹੋ ਕੇ ਸਭ ਕੁਛ ਉੱਡ ਗਿਆ।
ਆ। ਚੱਲ ਕੋਈ ਨਹੀਂ ਬੀਬੀ, ਜੇ ਦੁੱਖ ਆ ਨਾ ਤਾਂ ਸੁੱਖ ਵੀ ਆ, ਕਿਆ ਪਤਾ ਕਿਆ ਪ੍ਰਮਾਤਮਾ ਨੇ ਕਿਆ ਚੰਗਾ ਸਮਝਿਆ।
ਕਿਆ ਕਰੇ,
ਨਹੀਂ, ਨਾਲੇ ਗੱਲ ਤਾਂ ਹੈ ਹੀ ਸਾਰੀ ਗੱਲ ਮੰਮੀ ਐ ਨਾ ਕਿਹਾ ਕਰੋ ਉੜ ਗਿਆ। ਦੇਖ ਜਿੱਥੇ ਮਰਜੀ, ਨਹੀਂ ਨਹੀਂ, ਹੁਣ ਜਿੱਥੇ ਹੁਣ ਅਸੀਂ ਜਿੱਥੇ ਮਰਜੀ ਬਾਹਰ ਰਹੀਏ, ਜਿਹਦੇ ਹੈਗੇ ਨੌ ਤਾਂ ਉਹਦਾ ਹੀ ਵੱਜਣਾ।
ਉੜਿਆ ਬਈ ਧੀਏ।
ਉਹ ਤਾਂ ਹੈ ਉਹ।
ਹੋਰ ਦਾ ਸਟੰਪ ਤਾਂ ਨਹੀਂ ਲੱਗਣ ਲੱਗਿਆ ਕਿਸੇ ਦਾ ਵੀ।
ਚਲੋ ਨਾ, ਮੇਰੇ ਮੇਰੇ ਜਦ ਭਾਈ ਨੂੰ ਸੁਖੇ ਹੀ ਨਹੀਂ।
ਨਹੀਂ, ਮੈਂ ਤੁਹਾਡੀ ਗੱਲ ਮੰਨਦੀ ਆ, ਪਰ ਦੇਖ ਜੱਗ ਤੇ ਆਏ ਨੇ, ਚਾਹੇ ਜੇ ਚੰਗੇ ਆ ਚਾਹੇ ਮਾੜੇ, ਰਾਜੀ ਰਹਿਣ। ਐ ਤਾਂ ਹੈਗਾ ਤੁਹਾਨੂੰ ਹੈਗੇ ਨੇ, ਆਹ ਆਸ ਰੱਖੋ ਬਸ, ਕੋਈ ਨਾ ਕਦੇ ਨਾ ਕਦੇ ਤਾਂ ਮਹਾਰਾਜ ਆਪੇ ਉਹਨਾਂ ਦੇ ਮਿਹਰ ਮੱਤਿਆ ਪਾਊਗਾ ਵੀ ਭਾਈ ਜਾਓ ਮਿਲੋ। ਆਪਾਂ ਨੇ ਕਿਹੜਾ ਕੋਈ ਮਾੜਾ ਕਰਤਾ, ਕੋਈ ਨਾ
ਚਲੋ ਸਮਾਂ
ਚਲੋ ਆ ਗਏ,
ਰਾਜੀ ਰਹਿਣ।
ਸਮਾਂ ਬੀਬੀ ਭਲਵਾਨ ਆ।
ਆ ਗਏ ਤਾਂ ਸਾੜੇ ਹੈ, ਨਹੀਂ ਬਾਹਰ ਫਿਰਦੇ ਸਭੇ ਲੋਕ ਪਰਾਏ ਹੈ।
ਹਾਂ,
ਬਾ ਜਿਹੜਾ ਸਾਡੇ ਘਰ ਆ ਗਿਆ ਉਹ ਸਾਡਾ ਆਪਣਾ, ਜਿਹੜਾ ਹੱਸ ਕੇ ਮਿਲਿਆ ਉਹ ਸਾਡਾ ਆਪਣਾ, ਕਿ ਨਹੀਂ?
ਹਾਂ, ਉਹ ਆਪਣਾ। ਹਾਂ, ਜਿਹੜਾ ਮੇਰੇ ਭਾਈ ਨੂੰ ਆ ਕੇ ਪੁੱਛਣਗੇ ਫਿਰ ਉਹ ਮੇਰੇ ਹੈ, ਮੇਰੇ ਭਤੀਜੇ ਹੈ, ਤੇ ਮੇਰਾ ਵੀ ਅੰਦਰ ਹਰਾ ਹੋਊਗਾ।
ਹੂੰ ਹੂੰ
ਜੇ ਮੇਰੇ ਭਾਈ ਦੇ ਹੀ ਦਿਲ ਤੰਗ ਹੋਇਆ ਤੇ ਫਿਰ ਭਤੀਜੇ ਤੀਜੇ।
ਉਹਨੇ ਤੈਨੂੰ ਬੁਲਾਉਂਦਾ।
ਹੂੰ ਭਤੀਜੇ ਤੀਜੇ, ਗੱਲ ਠੀਕ ਆ। ਤੇ ਖੁਸ਼ੀ ਬੀਬੀ ਤੈਨੂੰ ਅੱਜ?
ਅੱਜ ਮੈਨੂੰ ਪੂਰੀ ਖੁਸ਼ੀ ਹੈ, ਮੇਰੀਆਂ ਧੀਆਂ, ਮੇਰੇ ਦੋਏ ਪੋਤੇ ਅੰਗਦ ਸਿੰਘ, ਦੂਆ ਮਨਿੰਦਰ ਸਿੰਘ, ਬਹੂ ਮੇਰੀ ਜੋ ਸਾਰਾ ਮੇਰਾ ਪਰਿਵਾਰ ਬੈਠਾ, ਸਾਰੇ ਮੇਰੇ ਪਰਿਵਾਰ ਨੇ ਅੱਜ ਕੇਕ ਵੀ ਲਿਆ। ਮੇਰੀਆਂ ਧੀਆਂ ਨੇ ਬਹੁਤ ਕੌਲ ਕੌਲ ਹਰਾ ਹੋ ਗਿਆ ਵੀ ਸਾਡੀ ਮਾਂ ਦੀ ਸਾਡਾ ਭਾਈ ਕਦਰ ਕਰਦਾ।
ਬੋਲ ਦੇ। ਚਲੋ, ਕਦਰ ਕਰਨਾ ਸਾਡਾ ਫਰਜ਼ ਵੀ ਬਣਦਾ ਹੈ। ਬਾਕੀ ਚਲੋ ਠੀਕ ਹੈ ਜੀ, ਮਿਲਦੇ ਆਪਾਂ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਹੀ। ਪਰਮਾਤਮਾ ਤੁਹਾਨੂੰ ਖੁਸ਼ ਤੇ ਚੜ੍ਹਦੀਆਂ ਕਲਾਂ ਵਿੱਚ ਰੱਖੇ।
ਚਲੋ ਮਹਾਰਾਜ ਸਭ ਨੂੰ ਤੰਦਰੁਸਤੀ ਦੇਵੇ।
ਤੂੰ ਸਾਈਕਲ ਇਹਨੂੰ ਲੈ ਕੇ ਦਿੱਤੀ, ਤੁਸੀਂ ਚਲਾ ਨਹੀਂ ਸਕਦੇ?
ਪੁੱਤ ਤੁਹਾਡੇ ਵੀ ਜੋ ਵੀਡੀਓ ਦੇਖਦੇ ਹੈ, ਤੁਸੀਂ ਵੀ ਆਪਣੇ ਮਾਂ-ਬਾਪਾਂ ਦੀ ਇਕਣੀ ਸੇਵਾ ਕਰਿਓ ਜਿੱਕਣਾ ਮੇਰੇ ਕਰ ਰਹੇ ਹੈ ਤੁਸੀਂ।
ਇੱਥੇ ਖੜਾਈ ਹੋਈ ਹੈ, ਚਲਾਉਣ ਦੇ ਨਹੀਂ ਸਕਦੇ ਉਹਨੂੰ?
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਮਾ ਰੱਖੇ, ਤੁਸੀਂ ਵੀ ਆਪਣੇ ਮਾਂ-ਬਾਪਾਂ ਦੀ ਕਦਰ ਕਰਿਓ।
ਤੇ ਚਲਾ ਸਕਦਾ ਹੈ।